ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਚਉ ਬੋਲੇ ਪੰਜਵੇਂ ਸਤਿਗੁਰੂ ਜੀ ਦੀ ਇਹ ਪਾਵਨ ਬਾਣੀ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ। ਤਿੰਨ ਨੰਬਰ ਪਦਾ ਜਾਂ ਛੰਦ ਕਹਿ ਲਈਏ। ਸਤਿਗੁਰੂ ਜੀ ਦਾ ਇਸ ਪਾਵਨ ਬਚਨ ਦੇ ਵਿੱਚ ਸਾਡੇ ਲਈ ਕਿਆ ਹੁਕਮ ਹੈ, ਸਤਿਗੁਰੂ ਕਿਆ ਸਮਝਾਉਂਦੇ ਹਨ। ਆਓ ਸਭ ਤੋਂ ਪਹਿਲਾਂ ਇਸ ਪਾਵਨ ਬਚਨ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਪੜ੍ਹਨਾ ਹੈ, ਆਓ ਪਾਠ ਕਰੀਏ। ਸਾਗਰ ਮੇਰ ਉਦਿਆਨ ਵਨ ਨਵਖੰਡ ਵਸੁਧਾ ਭਰਮ, ਮੂਸਨ ਪ੍ਰੇਮ ਪਿਰੰਮ ਕੈ ਗਨਉ ਏਕ ਕਰ ਕਰਮ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਓ ਹੁਣ ਥੋੜ੍ਹੇ ਅਰਥਾਂ ਦੀ ਸਾਂਝ ਪਾਈਏ। ਸਾਗਰ ਤੋਂ ਭਾਵ ਹੁੰਦਾ ਸਮੁੰਦਰ, ਮੇਰ ਤੋਂ ਭਾਵ ਹੁੰਦਾ ਸਮੇਰ ਆਦਿਕ ਪਹਾੜ, ਤੇ ਉਦਿਆਨ ਤੋਂ ਮਤਲਬ ਹੁੰਦਾ ਜੰਗਲ, ਔਰ ਵਨ ਵੀ ਜੰਗਲ ਨੂੰ ਹੀ ਕਹਿੰਦੇ ਹਨ, ਵਸੁਧਾ ਧਰਤੀ ਨੂੰ ਕਹਿੰਦੇ ਹਨ। ਨਵਖੰਡ ਨੌ ਟੋਟੇ ਨੌ ਹਿੱਸੇ, ਨਵਖੰਡ ਵਸੁਧਾ ਇਕੱਠਾ ਪੜ੍ਹੀਏ, ਨੌ ਖੰਡਾਂ ਵਾਲੀ ਨੌ ਹਿੱਸਿਆਂ ਵਾਲੀ ਸਾਰੀ ਧਰਤੀ। ਭਰਮ ਦਾ ਮਤਲਬ ਹੁੰਦਾ ਭ੍ਰਮਣ, ਤੁਰੇ ਫਿਰਨਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਸਮੁੰਦਰ, ਸੁਮੇਰ, ਜੰਗਲ ਔਰ ਸਾਰੀ ਧਰਤੀ, ਇਹਦੀ ਯਾਤਰਾ ਲੋਕ ਕਰਦੇ ਨੇ ਤਾਂ ਕਿ ਆਤਮਿਕ ਜੀਵਨ ਬਣੇ, ਪ੍ਰਮਾਤਮਾ ਦੀ ਬੰਦਗੀ ਕਰੀਏ, ਰੱਬ ਚੇਤੇ ਕਰੀਏ। ਪਰ ਇਹਨਾਂ ਤੀਰਥਾਂ ਦੇ ਉੱਤੇ ਜਾ ਕੇ ਅਸੀਂ ਆਮ ਕਰਕੇ ਠਗੇ ਜਾਂਦੇ ਹਾਂ, ਵਿਕਾਰਾਂ ਦੇ ਵਿੱਚ ਫਸੇ ਹੋਏ ਉੱਥੇ ਜਾ ਕੇ ਵੀ ਉਹੀ ਵਿਕਾਰ ਕਮਾਉਂਦੇ ਰਹਿੰਦੇ ਹਾਂ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹਨਾਂ ਦੀ ਭਟਕਣਾ ਦੇ ਵਿੱਚ, ਇਹਨਾਂ ਨੂੰ ਤੀਰਥ ਸਮਝ ਕੇ ਇੱਥੇ ਜਾ ਜਾ ਕੇ ਆਪਣੇ ਆਪ ਨੂੰ ਮੁਕਤ ਕਰਨ ਦੇ ਸੰਬੰਧ ਵਿੱਚ, ਇਸ ਭਰਮ ਦੇ ਵਿੱਚ ਅਸੀਂ ਆਤਮਿਕ ਜੀਵਨ ਦੇ ਵੱਲੋਂ ਲੁੱਟੇ ਜਾ ਰਹੇ ਹਾਂ। ਮੂਸਨ ਪ੍ਰੇਮ ਪਿਰਮ ਕੈ, ਮੂਸਨ ਦਾ ਅਰਥ ਹੈ ਸੰਮਨ ਦਾ ਪੁੱਤਰ ਮੂਸਨ। ਪ੍ਰੋਫੈਸਰ ਸਾਹਿਬ ਸਿੰਘ ਨੇ ਮੂਸਨ ਦਾ ਅਰਥ ਕੀਤਾ ਹੋਇਆ ਆਤਮਿਕ ਜੀਵਨ ਵੱਲੋਂ ਠੱਗੇ ਜਾ ਰਹੇ ਮਨੁੱਖ।
ਮੂਸੇ ਜਾਣਾ ਠੱਗੇ ਜਾਣਾ। ਤੋ ਸਤਿਗੁਰੂ ਪਾਤਸ਼ਾਹ ਜੀ ਇਸ ਪਾਵਨ ਬਚਨ 'ਚ ਜਿਹੜੀ ਸਾਨੂੰ ਸੋਝੀ ਦਿੰਦੇ ਨੇ, ਜੋ ਸਤਿਗੁਰ ਨੇ ਮੂਸਨ ਨੂੰ ਸਮਝਾਇਆ, ਉਹ ਸਾਨੂੰ ਕਹਿੰਦੇ ਨੇ, ਉਹ ਕਹਿੰਦੇ ਨੇ ਮੂਸਨ ਪ੍ਰੇਮ ਪਿਰਮ ਕੈ, ਇਹ ਮੂਸਨ ਪ੍ਰੇਮ ਪਿਰਮ, ਪ੍ਰੇਮ ਤਾਂ ਪਿਆਰ ਨੂੰ ਕਹਿੰਦੇ ਨੇ। ਮੂਸਨ ਪ੍ਰੇਮ ਪਿਰਮ ਕੈ, ਪ੍ਰੇਮ ਪਿਰਮ, ਪ੍ਰੇਮ ਹੁੰਦਾ ਪ੍ਰੇਮ, ਪਿਰਮ ਦਾ ਮਤਲਬ ਪਿਆਰਾ, ਕੈ ਦੇ, ਪਿਆਰੇ ਦੇ ਪ੍ਰੇਮ ਦੇ ਰਸਤੇ ਵਿੱਚ। ਗਨੋ ਏਕ ਕਰ ਕਰਮ, ਗਨੋ ਦਾ ਭਾਵ ਮੈਂ ਗਿਣਦਾ ਹਾਂ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਇਹਨੂੰ ਗਿਣਦਾ, ਕਿਆ ਗਿਣਦਾ? ਏਕ ਕਰ ਕਰਮ, ਇੱਥੇ ਕਰਮ ਦਾ ਅਰਥ ਹੈ ਕਦਮ, ਇੱਕ ਕਦਮ ਦੇ ਬਰਾਬਰ ਗਿਣਨਾ ਕਿ ਇੰਨੀ ਭਟਕਣਾ ਸਮੁੰਦਰਾਂ ਦੀ, ਪਹਾੜਾਂ ਦੀ, ਜੰਗਲਾਂ ਦੀ, ਧਰਤੀ ਦੇ ਨੌ ਹਿੱਸਿਆਂ ਦੀ, ਇਹਨੂੰ ਪਰਮਾਤਮਾ ਦੇ ਰਸਤੇ ਵੱਲ ਚੱਲਣ ਦੇ ਇੱਕ ਕਦਮ ਬਰਾਬਰ ਗਿਣਨਾ। ਕਹਿੰਦੇ ਮੈਂ ਕੁਛ ਵੀ ਨਹੀਂ ਹੈ, ਇਹ ਤਾਂ ਕੁਛ ਵੀ ਨਹੀਂ ਹੈ। ਕਹਿਣ ਤੋਂ ਭਾਵ ਸਤਿਗੁਰੂ ਜੀ ਦਾ ਕਹਿੰਦੇ ਨੇ, ਕਹਿੰਦੇ ਨੇ ਪਰਮਾਤਮਾ ਪਰਮੇਸ਼ਰ ਇਹ ਸਾਰੇ ਰਟਨੋਂ ਮੈਂ ਸਿਰਫ ਇੱਕ ਕਦਮ ਦੇ ਬਰਾਬਰ ਉਹਦੇ ਰਸਤੇ ਵਿੱਚ ਸਮਝਦਾ ਹਾਂ। ਭਾਵ ਸਿਰਫ ਇੱਕ ਕਦਮ ਚੱਲ ਹੋਇਆ, ਇੰਨਾ ਭ੍ਰਮਣ ਕਰਨ ਦੇ ਬਾਅਦ ਵੀ। ਤੋ ਇੰਨਾ ਭ੍ਰਮਣ ਕਰਨ ਦੀ ਜ਼ਰੂਰਤ ਨਹੀਂ ਹੈ। ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ, ਬੰਦਗੀ ਕਰਨੀ ਪਰਮਾਤਮਾ ਦੀ, ਉਸ ਰੱਬ ਨੂੰ ਚੇਤੇ ਕਰਨਾ, ਇਹ ਸਤਿਗੁਰ ਸਮਝਾਉਂਦੇ ਨੇ। ਤੋ ਇਹ ਸਾਰੇ ਹੀ ਪਦੇ ਦੇ ਵਿੱਚ ਜਾਂ ਇਸ ਛੰਦ ਦੇ ਵਿੱਚ ਸਤਿਗੁਰ ਇਹ ਗੱਲ ਕਹਿੰਦੇ ਨੇ, ਕਹਿੰਦੇ ਨੇ ਪਰਮਾਤਮਾ ਪਰਮੇਸ਼ਰ ਜਿਹੜਾ ਪ੍ਰੇਮ ਪਿਰਮ ਹੈ ਨਾ, ਪਿਆਰੇ ਦੇ ਪ੍ਰੇਮ ਵਿੱਚ ਗਨੋ ਏਕ ਕਰ ਕਰਮ, ਮੈਂ ਇੱਕ ਕਦਮ ਗਿਣਦਾ ਆ ਸਾਰੀ ਭਟਕਣਾ ਨੂੰ। ਇਹਦਾ ਮਤਲਬ ਇੰਨੀ ਭਟਕਣਾ ਨੂੰ ਤਾਂ ਜ਼ਿੰਦਗੀ ਲੱਗ ਜਾਂਦੀ, ਕਿਤੇ ਜਾਓਗੇ ਸਮਾਂ ਤਾਂ ਲੱਗੇਗਾ ਨਾ, ਸਾਰੀ ਜ਼ਿੰਦਗੀ ਮਨੁੱਖ ਭਟਕਦਾ। ਤੇ ਸਤਿਗੁਰ ਕਹਿੰਦੇ ਨੇ ਸਿਰਫ ਇੱਕ ਕਦਮ ਚੱਲਿਆ ਇੰਨਾ ਭਟਕ ਕੇ, ਫਿਰ ਕਿਆ ਕਰ? ਕਹਿੰਦੇ ਨੇ ਸਿਰਫ ਤੂੰ ਯਾਦ ਕਰ, ਪਰਮਾਤਮਾ ਪਰਮੇਸ਼ਰ ਨੂੰ ਚੇਤੇ ਕਰ, ਇੰਨੀ ਭਟਕਣਾ ਦੀ ਜ਼ਰੂਰਤ ਹੀ ਨਹੀਂ ਹੈ। ਨਾਨਕ ਘਰ ਬੈਠਿਆਂ ਸਭ ਪਾਈਐ ਸਤਿਗੁਰ ਕੈ ਉਪਦੇਸ਼। ਘਰੇ ਬੈਠੇ ਉਹ ਸਭ ਮਾਲਕ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਜੇ ਗੁਰੂ ਦੇ ਦੱਸੇ ਉਪਦੇਸ਼ ਅਨੁਸਾਰ ਅਸੀਂ ਚੱਲੀਏ। ਸੋ ਪਰਮਾਤਮਾ ਪਰਮੇਸ਼ਰ ਜਿਹੜਾ ਉਹਦਾ ਪਿਆਰ ਹੈ ਨਾ, ਉਹ ਸਭ ਤੋਂ ਉੱਤਮ ਹੈ। ਪਰਮਾਤਮਾ ਪਿਆਰ ਸਭ ਤੋਂ ਉੱਚਾ ਹੈ। ਉਹਦੇ ਨਾਲ ਪਿਆਰ ਕਰੀਏ, ਪ੍ਰੀਤੀ ਕਰੀਏ ਉਹਦੇ ਨਾਲ, ਗੁਰੂ ਵਾਲੇ ਬਣ ਕੇ ਉਸ ਮਾਲਕ ਨੂੰ ਯਾਦ ਕਰੀਏ। ਇਹ ਸਤਿਗੁਰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।